ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਇਸ ਵਕਤ ਖਬਰਾਂ ਉੱਤੇ ਚਰਚਾ ਕਰਨ ਲਈ, ਅਹਿਮ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ। ਸੰਧੂ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਖਾਲਸਾ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਇਸ ਵਕਤ ਜਿਹੜਾ ਅਹਿਮ ਮੁੱਦਾ ਗਰਮਾਇਆ ਹੋਇਆ, ਜਿਹੜਾ ਇਸ ਵੇਲੇ ਚਰਚਾ ਦਾ ਵਿਸ਼ਾ ਬਣ ਗਿਆ, ਦੁਪਹਿਰ ਤੋਂ ਬਾਅਦ ਜਦੋਂ ਖਬਰ ਪਤਾ ਲੱਗੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਸਕੱਤਰੇਤ ਵਿਖੇ ਜਿਹੜਾ ਉਹ 15 ਜਨਵਰੀ ਨੂੰ ਤਲਬ ਕਰ ਲਿਆ। ਮਾਮਲਾ ਸ਼ੁਰੂ ਹੁੰਦਾ 328 ਸਰੂਪ ਜਿਹੜੇ ਲਾਪਤਾ ਹੋਏ, ਉਹਦੀ ਪੈਰਵਾਈ ਨੂੰ ਲੈ ਕੇ SIT ਬਣਾਈ ਜਾਂਦੀ ਆ। ਬਾਅਦ ਚੋਂ SGPC ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰਦੀ ਆ, ਜਥੇਦਾਰ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਵੀ ਪੁਲਿਸ ਜਿਹੜੀ ਆ ਉਹ ਦਖਲ ਨਾ ਦੇਵੇ। ਇਹ ਮਾਮਲਾ ਹੁਣ ਇੰਨਾ ਵੱਧ ਗਿਆ ਕਿ ਅੱਜ ਜਿੱਥੇ ਤਰੁਣਪ੍ਰੀਤ ਸਿੰਘ ਸੌਂਦ ਨੂੰ ਉੱਥੇ ਤਲਬ ਕੀਤਾ ਗਿਆ ਸੀਗਾ, ਨਾਲ ਉਹਨਾਂ ਦੇ ਇੰਦਰਬੀਰ ਸਿੰਘ ਨਿੱਝਰ ਸੀਗੇ, ਤੇ ਨਾਲ ਹੀ ਅੱਜ ਇਹ ਵੀ ਆਦੇਸ਼ ਆ ਗਿਆ ਵੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ 15 ਜਨਵਰੀ ਨੂੰ ਉੱਥੇ ਸਕੱਤਰੇਤ ਵਿਖੇ ਤਲਬ ਹੋਣ। ਪਹਿਲਾਂ ਤੇ ਇਹ ਮਾਮਲੇ ਦਾ ਜਿਹੜਾ ਸਿਆਸੀਕਰਨ ਹੋ ਗਿਆ ਤੁਹਾਤੋਂ ਇਹ ਸਮਝਦੇ ਆ, ਤੇ ਦੂਜਾ ਇਹ ਵੀ ਤੁਹਾਡੇ ਤੋਂ ਸੰਧੂ ਸਾਹਿਬ ਸਮਝਣਾ ਚਾਹੁੰਦੇ ਆ ਵੀ ਜਥੇਦਾਰ ਜਿਹੜੇ ਆ ਅਕਾਲ ਤਖਤ ਸਾਹਿਬ ਦੇ, ਇਹ ਕਿਸੇ ਨੂੰ ਸਕੱਤਰੇਤ ਦੇ ਵਿੱਚ ਵੀ ਤਲਬ ਕਰ ਸਕਦੇ ਆ ਜਾਂ ਫਿਰ ਸੰਗਤ ਦੇ ਵਿੱਚ ਹੀ ਸਵਾਲ ਜਵਾਬ ਜਿਹੜੇ ਕੀਤੇ ਜਾਂਦੇ, ਜਿਹੜਾ ਸਾਰਿਆਂ ਨੇ 2 ਦਸੰਬਰ ਨੂੰ ਜਿਵੇਂ ਦੇਖੀ ਸੀ ਕਾਰਵਾਈ ਹੋਈ ਸੀ। ਜੀ ਸੰਧੂ ਸਾਹਿਬ।
ਬਿਲਕੁਲ ਜੀ, ਇਹ ਨਵੀਆਂ ਨਵੀਆਂ ਜਿਹੜੀਆਂ ਪਿਰਤਾਂ ਨੇ ਪਾਈਆਂ ਜਾ ਰਹੀਆਂ ਨੇਗੀਆਂ। ਦਰਅਸਲ ਖਰਲ ਸਾਹਿਬ, ਗੱਲ ਇਹ ਇੱਦਾਂ ਕੀ ਕਿ ਜਦੋਂ ਤੋਂ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਆ ਤੇ ਭਗਵੰਤ ਸਿੰਘ ਮਾਨ ਦੇ ਉਸ ਸਮੇਂ ਤੋਂ ਲਾ ਕੇ ਜਿਹੜਾ ਨਿਸ਼ਾਨਾ ਤਕਰੀਬਨ ਉਹ ਬਾਦਲ ਪਰਿਵਾਰ ਦੇ ਉੱਪਰ ਹੈ। ਹਾਲਾਂਕਿ ਜੇ ਆਪਾਂ ਗੱਲ ਕਰੀਏ ਵੀ ਜਦੋਂ ਤੋਂ ਜਿਹੜੇ ਭਗਵੰਤ ਸਿੰਘ ਮਾਨ ਹੋਣੀ ਸਿਆਸਤ ਦੇ ਵਿੱਚ ਸਰਗਰਮ ਹੋਏ ਆ ਤੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲੈ ਕੇ ਭੰਡਦੇ ਤੁਰੇ ਆ ਰਹੇ ਨੇਗੇ। ਸੋ ਗੱਲ ਇਹ ਵੀ ਹੈ ਵੀ ਜਦੋਂ ਜਿਹੜਾ ਕੋਈ ਸਰਕਾਰ ਦੇ ਵਿੱਚ ਹੁੰਦਾ ਤੇ ਆਲੋਚਨਾ ਵੀ ਉਸੇ ਦੀ ਹੁੰਦੀ ਆ, ਸਰਕਾਰਾਂ ਦੀ ਆਲੋਚਨਾ ਹੁੰਦੀ ਆ। ਲੰਮਾ ਸਮਾਂ ਬਾਦਲ ਪਰਿਵਾਰ ਨੇ ਰਾਜ ਕੀਤਾ ਤੇ ਇਹ ਇਸ ਕਰਕੇ ਆਲੋਚਨਾ ਵੀ ਉਹਨਾਂ ਦੀ ਹੋਣੀ ਸੀਗੀ। ਤੇ ਉਸ ਤੋਂ ਬਾਅਦ MP ਬਣ ਗਏ, MP ਦੇ ਦੌਰਾਨ ਵੀ ਮਤਲਬ ਇਹ ਜਿਹੜੀ ਭਗਵੰਤ ਸਿੰਘ ਮਾਨ ਉਹਨਾਂ ਦੀ ਸ਼ਬਦਾਵਲੀ ਆ ਉਸੇ ਤਰ੍ਹਾਂ ਦੀ ਰਹੀ। ਪਰ ਹੁਣ ਜਦੋਂ ਸਰਕਾਰ ਬਣ ਗਈ ਉਸ ਤੋਂ ਬਾਅਦ ਜਦੋਂ ਭਗਵੰਤ ਸਿੰਘ ਮਾਨ ਹੋਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੀਆਂ ਖਾਮੀਆਂ ਨੇ ਉਹਨਾਂ ਦੇ ਉੱਪਰ ਵੀ ਕਟਾਕਸ਼ ਕਰਨਾ ਸ਼ੁਰੂ ਕਰ ਦਿੱਤਾ। ਕਿਉਂਕਿ ਦਰਅਸਲ ਜਦੋਂ ਅਸੀਂ ਭਗਵੰਤ ਸਿੰਘ ਮਾਨ ਦੀ ਪਿਛਲੀ ਜ਼ਿੰਦਗੀ ਬਾਰੇ ਦੇਖਦੇ ਹਾਂ ਤਾਂ ਉਹਨਾਂ ਦੀਆਂ ਜੇ ਕੈਸਟਾਂ ਤੇ ਵੀ ਜਾਓ ਤਾਂ ਉਹਨਾਂ ਨੇ ਜਿੱਥੇ ਜਿੱਥੇ ਖਾਮੀਆਂ ਨੇ ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰੀ ਹੈਗੀ। ਉਹ ਇਸੇ ਕਰਕੇ ਸ਼ਾਇਦ ਲੋਕਾਂ ਦੇ ਪਸੰਦ ਆਏ ਆ, ਸਿਸਟਮ ਦੇ ਉੱਪਰ ਚੋਟ ਕਰਦੇ ਤੁਰੇ ਆਏ ਤੇ ਇਸੇ ਕਰਕੇ ਉਹ ਸਿਆਸਤ ਦੇ ਵਿੱਚ ਆ ਕੇ ਕਾਮਯਾਬ ਹੁੰਦੇ ਹੋਏ ਇੱਕ ਕਮੇਡੀਅਨ ਤੋਂ ਮੁੱਖ ਮੰਤਰੀ ਦੀ ਕੁਰਸੀ ਤੱਕ ਜਾ ਪਹੁੰਚੇ ਆ। ਤੇ ਹੁਣ ਵੀ ਉਹ ਮਤਲਬ ਜਿਹੜੀਆਂ SGPC ਦੀਆਂ ਖਾਮੀਆਂ ਨੇ ਉਹਦੇ ਬਾਰੇ ਜਦੋਂ ਗੱਲ ਉਹਨਾਂ ਨੇ ਕਿਤੇ ਕਰਨੀ ਚਾਹੀ ਤਾਂ ਉਦੋਂ ਤੋਂ ਹੀ ਲੱਗਦਾ ਸੀਗਾ ਵੀ ਉਹਨੂੰ ਇਸ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਆ ਜਿਹੜੀ ਉਹ ਹੋਣੀ ਆ।
ਖਰੜ ਸਾਹਿਬ, ਇੱਕ ਬੜੀ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਹੈ ਇਹ ਸਾਰੇ ਦੇਸ਼ ਨਾਲੋਂ ਵੱਖਰੀ ਰਾਜਨੀਤੀ ਹੈ।
ਜੀ
ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਰਾਜਨੀਤੀ ਹੈ ਜਿਹਨੂੰ ਅਸੀਂ ਪੰਥਕ ਰਾਜਨੀਤੀ ਕਹਿੰਦੇ ਹਾਂ, ਤੇ ਪੰਥਕ ਰਾਜਨੀਤੀ ਦੇ ਵਿੱਚ ਬੜਾ ਸੰਭਲ ਕੇ, ਬੜਾ ਮਤਲਬ ਜਿਹੜਾ ਕੋਈ ਵੀ ਗੱਲ ਕਰਨੀ ਹੈ, ਕੋਈ ਵੀ ਬਿਆਨ ਦੇਣਾ, ਬੜਾ ਸੰਭਲ ਕੇ ਦੇਣਾ ਪੈਂਦਾ, ਕਿਉਂਕਿ ਮਤਲਬ ਦੀਪ ਸਿੱਧੂ ਕਿਤੇ ਕਹਿੰਦਾ ਹੁੰਦਾ ਸੀਗਾ ਵੀ ਪੰਥ ਦਾ ਮਿਹਣਾ ਨਾ ਲੈ ਲਿਓ, ਸਾਰੀ ਉਮਰ ਨਹੀਂ ਲਹਿੰਦਾ ਹੈਗਾ।
ਬਿਲਕੁਲ।
ਇਹ ਗੱਲ ਬਿਲਕੁਲ ਸੱਚੀ ਹੈ। ਕਿਤੇ ਨਾ ਕਿਤੇ ਜਦੋਂ ਹੁਣ ਇਹ ਪੰਥਕ ਰਾਜਨੀਤੀ ਉਹਦੇ ਵਿੱਚੋਂ ਹੀ ਬਾਦਲ ਪਰਿਵਾਰ ਅਜਿਹਾ ਪਛੜਿਆ ਕਿ ਅੱਜ ਹਾਸ਼ੀਏ ਤੇ ਚਲਿਆ ਗਿਆ, ਉਸ ਤੋਂ ਬਾਅਦ ਦੁਬਾਰੇ ਸਰਵਾਈਵ ਹੋਣ ਨੂੰ ਕਿੰਨਾ ਮੱਥਾ ਮਾਰਨਾ ਪੈ ਰਿਹਾ ਹੈਗਾ, ਦੁਬਾਰੇ ਜ਼ੀਰੋ ਤੋਂ ਸ਼ੁਰੂ ਕਰਨ ਵਾਲਾ ਕੰਮ ਹੋ ਗਿਆ 100 ਸਾਲ ਪੁਰਾਣੀ ਪਾਰਟੀ ਨੂੰ। ਉਹ ਗੱਲ ਹੋਈ ਵੀ ਉਹ ਪੰਥਕ ਜਿਹੜੀ ਰਾਜਨੀਤੀ ਆ ਉਹਦੇ ਵਿੱਚੋਂ ਤਿਲਕ ਗਏ, ਉਹ ਪੰਥਕ ਰਾਜਨੀਤੀ ਦੇ ਵਿੱਚੋਂ ਤਿਲਕਿਆ, ਫਿਰ ਦੁਬਾਰੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਨਹੀਂ ਸੈੱਟ ਆਉਂਦਾ ਬੰਦਾ। ਇਹਦੇ ਵਿੱਚ ਤੁਸੀਂ ਬਹੁਤ ਸਾਰੇ ਆਗੇ ਬਰਨਾਲਾ ਪਰਿਵਾਰ ਨੂੰ ਲੈ ਸਕਦੇ ਹੋ, ਹੋਰ ਬੜੇ ਪਰਿਵਾਰ ਨੇ ਜਿਹੜੇ ਮਤਲਬ ਪੰਥਕ ਤੌਰ ਤੇ, ਜਾਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਵੀ ਗੱਲ ਕਰ ਲਈਏ ਤੇ ਉਹਦਾ ਵੀ ਵੱਡਾ ਹਸਰ ਮੈਨੂੰ ਲੱਗਦਾ ਇੱਥੋਂ ਹੀ ਹੋਇਆ ਕਿ ਉਹ ਮਤਲਬ ਬੇਅਦਬੀ ਦੇ ਉੱਪਰ ਸਿਆਸਤ ਕਰਦਾ ਰਿਹਾ ਤੇ ਉਹਦਾ ਕੋਈ ਕੀਤਾ ਨਹੀਂ, ਤੇ ਅੱਜ ਉਹਨਾਂ ਦਾ ਹਾਲ ਦੇਖ ਲਓ ਕਿਸ ਤਰ੍ਹਾਂ ਦਾ ਹੋਇਆ ਵਗਾ।
ਬਿਲਕੁਲ ਜੀ।
ਸੋ ਇਹ ਜਿਹੜੀ ਪੰਥਕ ਰਾਜਨੀਤੀ ਹੈ ਇਹਦੇ ਚ ਸਮਝ ਆ ਜਿਹੜੀ ਸ਼ਾਇਦ ਉਹ ਸਰਕਾਰ ਦੇ ਵਿੱਚ ਬੰਦਿਆਂ ਨੂੰ ਵੀ ਬਹੁਤੀ ਹੈ ਨਹੀਂ ਗੀ ਪੰਥਕ ਰਾਜਨੀਤੀ ਦੀ। ਉਹ ਜਿਹੜੀ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਬੰਦੇ ਆ ਉਹ ਵੀ ਬਹੁਤੇ ਪੰਥਕ ਸਮਝ ਵਾਲੇ ਬੰਦੇ ਨਹੀਂ ਆ ਜਿਹੜੇ ਪੰਥਕ ਰਾਜਨੀਤੀ ਨੂੰ ਸਮਝ ਸਕਣ। ਤੇ ਕਿਉਂਕਿ ਪੰਜਾਬ ਦੇ ਵਿੱਚ ਨਾ ਇੱਕ ਇਹ ਬੜੀ ਵੱਡੀ ਗੱਲ ਰਹੀ ਹੈ ਵੀ ਜੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਆਪਾਂ, ਉਹਨੇ ਵੀ ਪੰਥਕ ਰਾਜਨੀਤੀ ਦੇ ਸਿਰ ਤੇ ਪੰਜਾਬ ਦੇ ਵਿੱਚ ਰਾਜ ਕੀਤਾ। ਜੇ ਗਿਆਨੀ ਜੈਲ ਸਿੰਘ ਦੀ ਗੱਲ ਕਰੀਏ ਤਾਂ ਪੰਥਕ ਰਾਜਨੀਤੀ ਨੂੰ ਸਮਝ ਕੇ ਉਹ ਪੰਜਾਬ ਦੇ ਵਿੱਚ ਵੀ ਕਾਮਯਾਬ ਰਿਹਾ ਔਰ ਦੇਸ਼ ਦੇ ਰਾਸ਼ਟਰਪਤੀ ਤੱਕ ਜਾ ਉਹਨੇ ਪਹੁੰਚਿਆ ਸੀਗਾ। ਤੇ ਕੈਪਟਨ ਅਮਰਿੰਦਰ ਸਿੰਘ ਵੀ ਕਿਤੇ ਨਾ ਕਿਤੇ ਦੋ ਵਾਰ ਮੁੱਖ ਮੰਤਰੀ ਬਣਿਆ ਤਾਂ ਪੰਥਕ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਨਹੀਂ ਤਾਂ ਜਿਹਨੇ ਮਤਲਬ ਪੰਜਾਬ ਦੇ ਵਿੱਚ ਜਿਹੜਾ ਵੀ CM ਆ ਉਹਨੂੰ ਪੰਥਕ ਰਾਜਨੀਤੀ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈਗਾ। ਸੋ ਇੱਥੇ ਹੁਣ ਆ ਕੇ ਜਿਹੜਾ ਬਾਦਲ ਪਰਿਵਾਰ ਕੋਲੇ ਇਸ ਵੇਲੇ ਅਕਾਲ ਤਖਤ ਸਾਹਿਬ ਆ, ਮਤਲਬ ਉਹ ਸਿਸਟਮ ਆ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵਾਲਾ, ਉਹ ਸਾਰੇ ਦਾ ਸਾਰਾ ਉਹਨਾਂ ਦੇ ਇਸ ਵੇਲੇ ਕੰਟਰੋਲ ਤੇ। ਇਹਨੂੰ ਕਹਿਣ ਨੂੰ ਕੋਈ ਨਾ ਕਹੇ ਨਾ ਮੰਨੇ ਕੋਈ ਕਹਿਣ ਨੂੰ, ਹੁਣ ਉਹ 100 ਗੱਲ ਕਹਿੰਦੇ ਨੇ ਵੀ ਸਾਡਾ ਤਾਂ ਜੀ ਕੋਈ ਦਖਲਅੰਦਾਜ਼ੀ ਨਹੀਂ, ਇਹ ਤਾਂ ਸ਼੍ਰੋਮਣੀ ਕਮੇਟੀ ਮੈਂਬਰ ਪ੍ਰਧਾਨ ਚੁਣਦੇ ਆ ਅਕਾਲ ਤਖਤ ਸਾਹਿਬ ਤੇ ਵੀ।
ਨਹੀਂ, ਇਹਦੀ ਤਸਦੀਕ ਤੇ ਸੰਧੂ ਸਾਹਿਬ, ਗੁਸਤਾਖੀ ਮਾਫ, ਇਹਦੀ ਤਸਦੀਕ ਤੇ ਆ ਧਾਮੀ ਸਾਹਿਬ ਨੇ 2-4 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹਦੇ ਚ ਕਰ ਦਿੱਤੀ ਸੀ ਉਹਨਾਂ ਨੇ।
ਹਾਂ ਬਿਲਕੁਲ ਜੀ, ਉਹ ਗੱਲ ਉਹਦਾ ਜਵਾਬ ਵੀ ਆਇਆ ਸਰਕਾਰ ਵਾਲੇ ਪਾਸਿਓਂ ਵੀ ਜੇ ਉਹ ਮਤਲਬ ਕਹਿੰਦੇ ਵੀ ਉਹ ਪੰਥ ਦਾ ਸਿਪਾਹੀ ਆ ਤਾਂ ਗੱਲ ਮੰਨੀ ਜਾਂਦੀ, ਉਹ ਤਾਂ ਹੁਣ ਕਹਿੰਦਾ ਮੈਂ ਅਕਾਲੀ ਦਲ ਦਾ ਸਿਪਾਹੀ ਆ, ਤੇ ਅਕਾਲੀ ਦਲ ਇਸ ਵੇਲੇ ਜਿਹੜਾ ਹੈਗਾ ਉਹਨਾਂ ਵਾਲਾ ਉਹ ਬਾਦਲ ਪਰਿਵਾਰ ਦੇ ਹੱਥ ਦੇ ਵਿੱਚ ਹੈ। ਸੋ ਇਹ ਗੱਲ ਤੁਹਾਡੀ ਬਿਲਕੁਲ ਗੱਲ ਆ ਵੀ ਇਹ ਤਸਦੀਕ ਉਹ ਕਰ ਚੁੱਕੇ ਨੇਗੇ। ਹੁਣ ਇਸ ਵੇਲੇ ਜਿਹੜੀ ਸਥਿਤੀ ਇਹ ਚੱਲਦੀ ਸੀ ਵੀ ਕਿਸੇ ਤਰੀਕੇ ਦੇ ਨਾਲ ਜਿਹੜੀ ਤਾਂ ਸਰਕਾਰ ਹੈ ਉਹ ਤਾਂ ਹੁਣ ਇਸ ਵੇਲੇ ਇਸ ਮਾਮਲੇ ਦੇ ਵਿੱਚ ਲੱਗੀ ਹੋਈ ਹੈ ਵੀ ਜਿਹੜਾ 328 ਸਰੂਪਾਂ ਵਾਲਾ ਮਾਮਲਾ ਹੈਗਾ, ਇਹ ਦਰਅਸਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਹੈਗੀ, ਕਿਉਂਕਿ ਪਹਿਲਾਂ ਵਾਲੀ ਬੇਅਦਬੀ ਵੀ ਅਕਾਲੀਆਂ ਨੂੰ ਲੈ ਬੈਠੀ ਤੇ ਆਹ ਜਿਹੜੀ ਬੇਅਦਬੀ ਵਾਲੀ ਗੱਲ ਹੈ ਇਹਨੂੰ ਸਾਹਮਣੇ ਲਿਆਂਦਾ ਜਾਵੇ ਲੋਕਾਂ ਦੇ, ਤਾਂ ਕਿ ਅਕਾਲੀ ਦਲ ਜਿਹੜਾ ਉਹ ਬੇਅਦਬੀ ਦੇ ਮਾਮਲੇ 'ਚ ਪਹਿਲਾਂ ਹੀ ਦੱਬਿਆ ਹੋਇਆ ਉਹਨੂੰ ਉੱਠਣ ਦਾ ਜਿਹੜਾ ਮੌਕਾ ਹੀ ਨਾ ਮਿਲ ਸਕੇ।
ਤੇ ਉਹ ਦੂਸਰੇ ਪਾਸੇ ਹੁਣ ਜਦੋਂ ਸਿਸਟਮ ਉਹਨਾਂ ਕੋਲ ਆ, ਉਹ ਇਸ ਸਿਸਟਮ ਦੇ ਨਾਲ ਜਿਹੜਾ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਵਿੱਚ ਹੀ ਜਿਹੜਾ ਪਹਿਲਾ ਸਮਾਗਮ ਜਿਹੜਾ ਕਿ ਭਾਸ਼ਾ ਵਿਭਾਗ ਵਾਲਾ ਹੋਇਆ ਸੀਗਾ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸਮਾਗਮਾਂ ਦੇ ਵਿੱਚ, ਉਹਦੇ ਵਿੱਚ ਮਤਲਬ ਸਰਕਾਰ ਘੇਰੀ ਗਈ। ਪਹਿਲਾਂ ਤਾਂ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਬਰਾਬਰ ਸਮਾਗਮ ਹੀ ਨਹੀਂ ਕਰ ਸਕਦੀ ਪੰਜਾਬ ਸਰਕਾਰ, ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸਰਕਾਰ ਨੇ ਕਰਨੇ ਗਏ ਤਾਂ ਉਸ ਸਮਾਗਮ ਦੇ ਵਿੱਚ ਉਹ ਭਾਸ਼ਾ ਵਿਭਾਗ ਦੀ ਕੁਤਾਹੀ ਕਰਨ ਉਹ ਸਰਕਾਰ ਘਿਰ ਗਈ। ਚਲੋ ਉੱਥੇ ਵੀ ਸਰਕਾਰ ਦਾ ਚੰਗਾ ਪੱਖ ਇਹ ਰਿਹਾ ਕਿ ਜਿਹੜਾ ਉਸ ਸਮੇਂ ਮੰਤਰੀ ਮੌਜੂਦ ਸੀਗੇ, ਉਹ ਆਪਣੇ ਜਿਹੜੇ ਸਿੱਖਿਆ ਮੰਤਰੀ ਆ ਬੈਂਸ, ਹਰਜੋਤ ਸਿੰਘ ਬੈਂਸ, ਉਹ ਆਏ, ਉਹ ਆਪਣੇ ਇੱਕ ਨਿਮਾਣੇ ਸਿੱਖ ਵਾਂਗੂ ਜੋ ਉਹਨਾਂ ਨੂੰ ਮਤਲਬ ਅਕਾਲ ਤਖ਼ਤ ਸਾਹਿਬ ਤੋਂ ਤਨਖਾਹ ਲੱਗੀ, ਉਹਨੇ ਇੱਕ ਨਿਮਾਣੇ ਸਿੱਖ ਵਾਂਗੂ ਪੂਰੀ ਕੀਤੀ, ਬਿਨਾਂ ਕਿਸੇ ਰੋਲੇ ਰੱਪੇ ਤੋਂ, ਬਿਨਾਂ ਕਿਸੇ ਹੋ ਹੱਲੇ ਤੋਂ।
ਹਰਜੋਤ ਸਿੰਘ ਬੈਂਸ,
ਹਾਲਾਂਕਿ ਜਦੋਂ ਇੱਧਰਲੇ ਪਾਸੇ ਕਿਸੇ ਨੂੰ ਤਨਖਾਹ ਲੱਗਦੀ ਆ ਤਾਂ ਉਦੋਂ ਬੜਾ ਕੁਝ ਹੁੰਦਾ ਗਾ, ਫਿਰ ਉਦੋਂ ਸਾਰਾ ਸਿਸਟਮ ਨਾਲ ਖੜਾ ਕਰ ਲੈਂਦੇ ਆ। ਪਰ ਉਹਨੇ ਕੋਈ ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਦੀ ਲੋਕਾਂ ਨੇ ਸ਼ਲਾਘਾ ਵੀ ਕੀਤੀ ਵੀ ਠੀਕ ਆ, ਇੱਕ ਬੰਦੇ ਸਿਆਣ ਨਿਮਾਣੇ ਸਿੱਖ ਵਾਂਗੂ ਉਹ ਇੱਕ ਐਜ ਸਿੱਖ ਵਾਂਗੂ ਆਪਣੀ ਜਿਹੜੀ ਤਨਖਾਹ ਲੱਗੀ ਪੂਰੀ ਕਰ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਗੱਲ ਆ ਜਿਹੜੀ ਚੱਲਦੀ ਆਈ ਆ। ਹੁਣ ਸਰਕਾਰ ਇਸ ਮਸਲੇ ਤੇ ਲੱਗੀ ਵੀ ਆ ਵੀ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਬੇਅਦਬੀ ਦੇ ਮਾਮਲੇ 'ਚ ਘੇਰਿਆ ਜਾਵੇ, ਤੇ ਉਧਰੋਂ ਮਤਲਬ ਸਿਸਟਮ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਦਾ ਹੁਣ ਇਸ ਗੱਲ ਉੱਪਰ ਜ਼ੋਰ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਜਿਹੜਾ ਸਰਕਾਰ ਨੂੰ ਪੰਥਕ ਮਸਲਿਆਂ ਦੇ ਵਿੱਚ ਘੇਰ ਲਿਆ ਜਾਵੇ, ਖਾਸ ਕਰਕੇ ਮੁੱਖ ਮੰਤਰੀ ਨੂੰ। ਹੁਣ ਕਦੇ ਤਾਂ ਮੁੱਖ ਮੰਤਰੀ ਦੇ ਗੱਲ ਦਾ ਜਵਾਬ ਦੇਣ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਇਹ ਗੱਲ ਕਹੀ ਸੀਗੀ ਵੀ ਉਹ ਤਾਂ ਇੱਕ ਪਤਿਤ ਸਿੱਖ ਆ, ਘੋਨ ਮੋਨਾ, ਮੈਂ ਉਹਦਾ ਕੀ ਜਵਾਬ ਦੇਣਾ। ਇਹ ਗੱਲ ਸ਼ਾਇਦ ਤੁਹਾਡੇ ਵੀ ਯਾਦ ਹੋਊਗੀ, ਇਹ ਉਹਨਾਂ ਦਾ ਬਿਆਨ ਸੀ ਪਿਛਲੇ ਦਿਨਾਂ ਦੇ ਵਿੱਚ ਹੀ, ਕਿਸੇ ਕਿਸੇ ਗੱਲ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਉਹ ਤਾਂ ਪਤਿਤ ਸਿੱਖ ਆ, ਦਾੜੀ ਮੁੰਦਾ ਕੇਸ ਮੁੰਦਾ, ਉਹਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਹੈਗਾ।
ਬਿਲਕੁਲ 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 ਬਿਲਕੁਲ।
ਤੇ ਹੁਣ ਉਹਨੂੰ ਤਲਬ ਕੀਤਾ ਜਾ ਰਿਹਾ, ਤੇ ਤਲਬ ਵੀ ਕਿੱਥੇ ਕੀਤਾ ਜਾ ਰਿਹਾ? ਸਕੱਤਰੇਤ ਦੇ ਵਿੱਚ, ਕਿਉਂਕਿ ਹੁਣ ਇੱਥੇ ਗੱਲ ਆਊਗੀ ਫਿਰ ਜੇ ਤੁਸੀਂ ਪਤਿਤ ਸਿੱਖ ਨੂੰ ਤਲਬ ਕਿਵੇਂ ਕਰ ਸਕਦੇ ਹੋ ਅਕਾਲ ਤਖਤ ਸਾਹਿਬ ਤੇ, ਇਹ ਵੀ ਵੱਡਾ ਮਸਲਾ ਖੜਾ ਹੋ ਜਾਣਾ ਜੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਾਦਿਆ। ਇੱਕ ਨਵਾਂ ਰਾਹ ਕੱਢ ਲਿਆ ਵੀ ਉਹ ਆ ਕੇ ਸਾਡੇ ਕੋਲੇ ਮਤਲਬ ਸਕੱਤਰੇਤ ਦੇ ਵਿੱਚ ਪੇਸ਼ ਹੋਵੇ। ਹੁਣ ਜੇ ਅਸੀਂ ਕਹਿੰਦੇ ਹਾਂ ਵੀ ਤਖਤ ਗੁਰੂ ਦਾ ਤੇ ਜਥੇ, ਹਾਂਜੀ ਜੀ
ਇੱਥੇ ਸੰਧੂ ਸਾਹਿਬ ਗੁਸਤਾਖੀ ਮਾਫ, ਇੱਥੇ ਤੁਹਾਨੂੰ ਯਾਦ ਹੋਏਗਾ ਇੱਕ ਵਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਵੀ ਗੱਲ ਕਹੀ ਸੀ, ਕਹਿੰਦੇ ਮੈਨੂੰ ਸੱਦੋ ਤੇ ਸਹੀ, ਮੇਰੇ ਕੋਲ ਵੀ ਬਹੁਤ ਕੁਝ ਆ, ਮੈਂ ਵੀ ਪੂਰੇ ਦਸਤਾਵੇਜ਼ ਲੈ ਕੇ ਪਹੁੰਚੂੰਗਾ।
ਬਿਲਕੁਲ ਜੀ, ਉਹਦੇ ਵਿੱਚ ਹੁਣ ਬੜਾ ਕੁਝ ਹੋਣਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਤਸਵੀਰਾਂ ਦੀ ਚੱਲੀ ਹੈਗੀ ਤਾਂ ਤਸਵੀਰਾਂ ਦੇ ਨਾਲ ਨਾਲ ਇੱਥੇ ਹੁਣ ਰੌਲਾ ਇਹ ਵੀ ਪੈਣਾ ਕੱਲ੍ਹ ਨੂੰ ਕਿ ਜਿਹੜਾ ਕਾਰਟੂਨ ਬੀਜੇਪੀ ਨੇ ਆਪਣੀ ਵੈਬਸਾਈਟ ਤੇ ਪਾਇਆ ਹੋਇਆ ਹੈਗਾ ਸਾਹਿਬਜ਼ਾਦਿਆਂ ਦਾ ਬਣਾ ਕੇ, ਉਹਦੇ ਤੇ ਕਿਹੜੀ ਕਾਰਵਾਈ ਹੋਈ ਹੈ।
ਹਾਂ।
ਜਿਵੇਂ ਹੁਣ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਕਹਿ ਰਿਹਾ ਵੀ ਬੇਅਦਬੀ ਕਾਂਡ ਜਾਂ ਮੌੜ ਕਾਂਡ ਉਹਦੀਆਂ ਗੱਲਾਂ ਕਰਾ ਰਹੇ ਆ, ਤਾਂ ਉਹ ਵੀ ਤਾਂ ਇਹੋ ਜਿਹੀਆਂ ਗੱਲਾਂ ਕਰਨਗੇ ਉੱਥੇ ਆ ਕੇ। ਭਗਵੰਤ ਸਿੰਘ ਮਾਨ ਵੀ ਕਹੂਗਾ ਵੀ ਭਾਈ ਸਾਡੀ ਤਸਵੀਰ ਲਈ ਤਾਂ ਸਾਨੂੰ ਤਲਬ ਹੋ ਗਿਆ, ਤੇ ਇਹਦਾ ਕਿੱਥੇ ਹੈ, ਕਿਹਨੂੰ ਤਲਬ ਕੀਤਾ ਤੁਸੀਂ, ਜਿਹੜਾ ਬੀਜੇਪੀ ਵੱਲੋਂ ਕਾਰਟੂਨ ਬਣਾਇਆ ਹੋਇਆ ਹੈਗਾ। ਸੋ ਬਹੁਤ ਸਾਰੇ ਮਸਲੇ ਨੇ ਉਹਦੇ ਨਾਲ ਮਤਲਬ ਇਹ ਅਸਲ ਦੇ ਵਿੱਚ ਕੀ ਆ ਨਾ, ਹੁਣ ਦੋਨੇ ਤਰ੍ਹਾਂ ਹੀ ਆਪਣੇ ਰਾਜਸੀ ਮੁਫਾਦਾਂ ਦੇ ਲਈ ਪੰਥ ਦੀ ਖਿੱਲੀ ਉਡਾਉਣ ਲੱਗਿਆ, ਪੰਥ ਦੀਆਂ ਮਾਣ ਮਰਜ਼ਾਦਾਂ ਦਾ ਘਾਣ ਕਰਨ ਲੱਗੇ ਹੋਇਆ ਖਰੜ ਸਾਹਿਬ। ਇਹਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਕਿੱਡੀ ਵੱਡੀ ਹੈ ਸਿੱਖ ਕੌਮ ਦੇ ਲਈ, ਕਿੱਡੀ ਮਹਾਨ ਸੰਸਥਾ ਹੈਗੀ। ਇਹ ਉਹਨੂੰ ਵਰਤ ਰਹੇ ਨੇ ਦੋਨੇ ਤਰ੍ਹਾਂ ਹੀ ਇੱਕ ਤਰੀਕੇ ਦੇ ਨਾਲ ਉਹਦੀ ਵਰਤੋਂ ਆ ਜਿਹੜੀ ਆਪਣੇ ਸਿਆਸੀ ਮੁਫਾਦਾਂ ਲਈ ਹੋ ਰਹੀ ਹੈ। ਉਹਨਾਂ ਨੂੰ ਤਾਂ ਇਹ ਵੀ ਅਕਾਲੀ ਦਲ ਨੂੰ ਡੈਮੇਜ ਕਰ ਦਈਏ, ਬੇਅਦਬੀ ਦੇ ਮਾਮਲੇ ਦੇ ਵਿੱਚ ਫਸਾ ਲਈਏ, ਤੇ ਅਕਾਲੀ ਦਲ ਨੂੰ ਇਹ ਹੈ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਪੰਥਕ ਮਾਮਲਿਆਂ ਦੇ ਵਿੱਚ ਸਰਕਾਰ ਨੂੰ ਉਲਝਾ ਦਈਏ। ਸੋ ਇਹ ਸਾਰੇ ਦਾ ਸਾਰਾ ਅਸਲ ਜਿਹੜਾ ਲੱਗ ਰਿਹਾ ਨਾ ਸਾਰਾ ਸਿਸਟਮ ਹੀ ਇਹ ਖਰੜ ਸਾਹਿਬ ਇਸ ਤਰ੍ਹਾਂ ਦਾ ਬਣ ਗਿਆ ਕਿ ਇਹ ਆਪਣੇ ਸਿਆਸੀ ਮੁਫਾਦਾਂ ਲਈ ਦੋਨੇ ਤਰ੍ਹਾਂ ਹੀ ਜਿਹੜਾ ਅਕਾਲ ਤਖਤ ਸਾਹਿਬ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਤੁਸੀਂ ਜਿੱਦਾਂ ਸੰਧੂ ਸਾਹਿਬ ਗੱਲ ਕੀਤੀ ਮੌੜ ਕਾਂਡ ਦੀ, ਬੇਅਦਬੀ ਮਾਮਲਿਆਂ ਦੀ, ਉਹ ਪ੍ਰੈਸ ਨੋਟ ਵੀ ਇੱਕ ਜਾਰੀ ਹੋਇਆ, ਉਹਦੇ ਵਿੱਚ ਜ਼ਿਕਰ ਹੋਇਆ ਉਹਨਾਂ ਦਾ ਵੀ ਸਰਕਾਰ ਨੇ ਹਾਲੇ ਤੱਕ ਇਹਨਾਂ ਮਾਮਲਿਆਂ ਤੇ ਕੁਝ ਨਹੀਂ ਕੀਤਾ। ਪਰ ਫਿਰ ਜੇ ਸਰਕਾਰ ਇਹ ਤਰਕ ਰੱਖੇ ਵੀ ਜੇ ਅਸੀਂ ਕਾਰਵਾਈ 328 ਸਰੂਪ ਜਿਹੜੇ ਲਾਪਤਾ ਹੋਏ ਆ ਉਹਦੇ ਤੇ ਕਾਰਵਾਈ ਕਰਦੇ ਆ ਤੇ ਤੁਸੀਂ ਸਹਿਯੋਗ ਨਹੀਂ ਕਰਦੇ। ਕੱਲ ਮੈਂ ਇੱਕ ਟੀਵੀ ਚੈਨਲ ਦੇ ਉੱਤੇ ਸੁਣ ਰਿਹਾ ਸੀਗਾ ਵੀ ਪੁਲਿਸ ਦਾ ਇਹ ਗਿਲਾ, ਪੁਲਿਸ ਨੂੰ ਇਹ ਸ਼ਿਕਵਾ ਵੀ SGPC ਜਿਹੜੀ ਆ ਉਹ ਸਾਨੂੰ ਸਹਿਯੋਗ ਨਹੀਂ ਕਰ ਰਹੀ।
ਜੀ ਨਹੀਂ, ਬਿਲਕੁਲ ਜੀ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਜੀ, ਮਤਲਬ ਜਿਹੜੀ ਗੱਲ ਹੈ ਵੀ ਹੁਣ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਆ, ਉਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫਰਜ਼ ਤਾਂ ਇਹ ਬਣਦਾ ਵੀ ਗੱਲ ਗੁਰੂ ਮਹਾਰਾਜ ਦੇ 328 ਸਰੂਪਾਂ ਦੀ ਆ, ਉਹ 328 ਸਰੂਪਾਂ ਦੀ ਗੱਲ ਇਸ ਤਰੀਕੇ ਨਾਲ ਕਰਨ ਨਾ ਕਿ ਹਾਂ ਭਾਈ ਸਰਕਾਰ ਕਰਦੀ ਆ ਤਾਂ ਕਰੇ, ਉਹ ਧਿਰ ਕਿਉਂ ਬਣ ਕੇ ਖੜ ਗਏ ਨੇਗੇ? ਉਹਨਾਂ ਨੂੰ ਤਾਂ ਐਜ ਏ ਪੰਥ ਵਾਲੇ ਪਾਸੇ ਸੋਚਣਾ ਚਾਹੀਦਾ। ਉਹ ਜਥੇਦਾਰ ਅਕਾਲੀ ਦਲ ਬਾਦਲ ਦੇ ਤਾਂ ਨਹੀਂ ਹੈਗੇ, ਉਹ ਜਥੇਦਾਰ ਤਾਂ ਸਾਰੀ ਕੌਮ ਦੇ ਹੈਗੇ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦਾ ਜਿਹੜਾ ਮਾਮਲਾ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ, ਸਰਕਾਰ ਕੁਝ ਕਰਨ ਲੱਗੀ, ਉਹਨਾਂ ਦਾ ਬਿਆਨ ਤਾਂ ਇਹ ਹੋਣਾ ਚਾਹੀਦਾ ਸੀ ਐਜ ਏ ਜਥੇਦਾਰ ਵੀ ਭਾਈ ਠੀਕ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ, ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਕੀਤੀ ਜਾਵੇ। ਉਹ ਇੱਕ ਧਿਰ ਬਣ ਗਏ ਨੇ ਹੁਣ ਇੱਥੇ ਆ ਕੇ। ਉਹ ਉਸ ਪਾਸੇ ਤਾਂ ਮਤਲਬ ਕਹਿੰਦੇ ਆ ਵੀ ਕੋਈ ਸਹਿਯੋਗ ਦੀ, ਮਤਲਬ ਸਹਿਯੋਗ ਤਾਂ ਛੱਡੋ, ਤਾਂ ਇਹ ਉਹਨੂੰ ਤਾਂ ਦਖਲਅੰਦਾਜ਼ੀ ਕਹਿ ਰਹੇ ਆ ਧਰਮ ਦੇ ਵਿੱਚ। ਮਤਲਬ ਜੇ ਬੇਅਦਬੀ, ਹੁਣ ਖਰੜ ਸਾਹਿਬ ਗੱਲ ਇੱਥੇ ਇਹ ਆ ਵੀ ਜਿਹੜੀ ਪਹਿਲੀ ਬੇਅਦਬੀ ਹੋਈ ਆ ਬਰਗਾੜੀ ਵਾਲੀ, ਜਿਹੜਾ ਬੇਅਦਬੀ ਵਾਲਾ ਮਾਮਲਾ ਹੈਗਾ, ਉਹ ਵੀ ਤੇ ਇੱਥੋਂ ਹੀ ਚੱਲਿਆ ਨਾ। ਉਦੋਂ ਜਦੋਂ ਜਵਾਹਰ ਸਿੰਘ ਵਾਲਾ ਪਿੰਡ ਤੋਂ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ, ਜੇ ਸਰਕਾਰ ਉਦੋਂ ਹੀ ਉਹਨਾਂ ਦੇ ਉੱਪਰ ਕਾਰਵਾਈ ਕਰ ਦਿੰਦੀ ਤੇ ਉਹ ਬੇਅਦਬੀ ਕਿਵੇਂ ਹੁੰਦੀ? ਹੋਈ ਨਹੀਂ ਸੀ ਸਕਣੀ। ਉਹ ਜੇ ਪਹਿਲੇ ਹੀ ਮਤਲਬ ਬੰਦੇ ਫੜੇ ਜਾਂਦੇ ਜਿਨ੍ਹਾਂ ਨੇ ਸਰੂਪ ਚੋਰੀ ਕੀਤੇ ਸੀ, ਗੁਰੂ ਮਹਾਰਾਜ ਦੇ ਸਰੂਪ ਸਤਿਕਾਰ ਸਹਿਤ ਵਾਪਸ ਆ ਜਾਂਦੇ, ਤੇ ਫਿਰ ਮਤਲਬ ਕੋਈ ਮਸਲਾ ਹੀ ਨਹੀਂ ਸੀ ਰਹਿਣਾ ਹੈਗਾ, ਬੇਅਦਬੀ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਸੋ ਉਸ ਤਰ੍ਹਾਂ ਦਾ ਇਹ ਲੱਗਦਾ ਸਾਰਾ ਵਰਤਾਰਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਮਤਲਬ ਜਿਹੜੀਆਂ ਤਾਂ ਗੱਲਾਂ ਅਕਾਲੀ ਦਲ ਦੇ ਪੱਖ 'ਚ ਜਾਂਦੀਆਂ ਨੇ ਉਹ ਤਾਂ ਕਰਨੀਆਂ ਚਾਹੁੰਦੇ ਨੇ, ਜਿਹੜੀਆਂ ਅਕਾਲੀ ਦਲ ਦੇ ਵਿਰੋਧ ਜਾਂਦੀਆਂ ਉਹਨਾਂ ਨੂੰ ਰੋਕਣਾ ਚਾਹੁੰਦੇ ਨੇਗੇ। ਅਸਲ ਦੇ ਵਿੱਚ ਇਹ ਗੱਲ ਕਹਾਣੀ ਇੱਥੇ ਖੜੀ ਹੈ ਜੀ।
ਅੱਛਾ ਸੰਧੂ ਸਾਹਿਬ, ਇੱਥੇ ਨਾ ਇੱਕ ਗੱਲ ਹੋਰ ਬੜੀ ਗੌਰ ਕਰਨ ਵਾਲੀ ਹੈ। ਰਾਗੀ ਸਿੰਘ ਜਿਹੜੇ ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੇ 328 ਸਰੂਪ ਲਾਪਤਾ ਹੋਏ ਉਹਨਾਂ ਦਾ ਮਾਮਲਾ ਜਦੋਂ ਉਹਨਾਂ ਨੇ ਮੋਰਚਾ ਲਾਇਆ, ਉਹਨਾਂ ਦੀ ਇੱਕ ਇੰਟਰਵਿਊ ਸੁਣੀ ਥੋੜੇ ਦਿਨ ਪਹਿਲਾਂ ਮੈਂ, ਉਹ ਕਹਿੰਦੇ ਵੀ ਸਾਨੂੰ ਪੈਸਿਆਂ ਦੇ ਨਾਲ ਜਿਹੜੇ ਸਰੂਪ ਦਿੱਤੇ ਗਏ ਉਹਨਾਂ ਤੋਂ ਜਿਹੜੀ ਮਾਇਆ ਲਈ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ ਵੀ ਉਹ ਤੁਸੀਂ ਪੈਸੇ ਖਾ ਗਏ, ਨਹੀਂ ਜਮ੍ਹਾਂ ਕਰਾਏ। ਕਹਿੰਦੇ ਸਾਡਾ ਸਿਰਫ ਕੰਸਰਨ ਇਹ ਹੈ ਵੀ ਅਸੀਂ ਫਿਕਰਮੰਦ ਤਾਂ ਕਿ ਇੰਨੇ ਸਰੂਪ ਜਿਹੜੇ ਲਾਪਤਾ ਹੋਏ ਆ ਵੀ ਕੱਲ ਨੂੰ ਬੇਅਦਬੀ ਹੋ ਗਈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਜਾਣੀ ਆ। ਜਿੱਦਾਂ ਪਹਿਲਾਂ ਲਾਠੀ ਚਾਰਜ ਹੋਇਆ, ਗੋਲੀ ਚੱਲੀ, ਇਦਾਂ ਦੀ ਸਥਿਤੀ ਨਾ ਬਣੇ। ਕਹਿੰਦੇ ਸਾਡਾ ਤੇ ਸਿਰਫ ਇਹੋ ਹੀ ਆ ਵੀ ਤੁਸੀਂ ਉਹ ਸਰੂਪ ਕਿਹਨਾਂ ਨੂੰ ਦਿੱਤੇ ਆ ਉਹ ਤੁਸੀਂ ਜਨਤਕ ਕਰ ਦਿਓ।
ਗੱਲ ਤਾਂ ਇਹੀ ਹੈ ਜੀ, ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਸ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਪਿਛਲਿਆਂ ਦੀ ਗੱਲ ਛੱਡ ਦਿਓ, ਆਪਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ ਹਾਂ, ਇਹ ਰੋਜ਼ ਉੱਥੋਂ ਆਉਂਦੇ ਆਗੇ, ਉੱਥੇ ਉਹ ਜਿਹੜਾ ਧਰਨਾ ਲੱਗਿਆ ਬਲਦੇਵ ਸਿੰਘ ਵਡਾਲੇ ਹੋਣਾ ਦਾ, ਇਹ ਕਿਹੜਾ ਦੇਖਦੇ ਨਹੀਂ ਸੀਗੇ ਵੀ ਕਾਹਦੇ ਲਈ ਬੈਠੇ ਆ। ਉਹਨਾਂ ਨੂੰ ਬੁਲਾਉਂਦੇ ਵੀ ਭਾਈ ਆਓ ਆਪਾਂ ਕਰਦੇ ਹਾਂ ਮਸਲਾ ਹੱਲ। ਜਦੋਂ ਅਸੀਂ ਕਹਿੰਦੇ ਵੀ ਸਾਡਾ ਸਿੱਖ ਕੌਮ ਦਾ ਮਸਲਾ ਹੈਗਾ, ਫਿਰ ਜੇ ਸਾਡੀ ਕੌਮ ਦੇ ਬੰਦੇ ਉਸ ਗੱਲ ਦੀ ਮੰਗ ਕਰ ਰਹੇ ਆ, ਅਸੀਂ ਉਹਨਾਂ ਦੀ ਗੱਲ ਨਹੀਂ ਸੁਣਾਂਗੇ। ਉਹ ਹਾਈ ਕੋਰਟ ਚਲੇ ਗਏ, ਉਹ ਸਰਕਾਰ ਕੋਲੇ ਚਲੇ ਗਏ, ਫਿਰ ਇਹ 'ਚ ਦੋਸ਼ੀ ਕੌਣ ਆ? ਜੇ ਅਸੀਂ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਜੀ। ਮਤਲਬ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫਰਜ਼ ਬਣਦਾ ਸੀਗਾ ਇਹਨਾਂ ਦਾ, ਪਹਿਲੇ ਇਹ ਪ੍ਰਾਇਓਰਟੀ ਤੇ ਮਸਲੇ ਇਹ ਹੋਣੇ ਚਾਹੀਦੇ ਸੀ ਜਿਹੜੇ ਰੌਲੇ ਚੱਲ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ, ਜਿਹੜਾ 328 ਸਰੂਪਾਂ ਦਾ ਮਸਲਾ ਲਗਾਤਾਰ ਚੱਲ ਰਿਹਾ, ਇਹ ਸਾਹਮਣੇ ਨੇ ਬੈਠੇ ਨੇ ਬੰਦੇ ਬੈਠੇ ਨੇ ਉੱਤੇ, ਲਗਾਤਾਰ ਮੋਰਚਾ ਲੱਗਿਆ ਹੋਇਆ, ਕਿੱਦਾਂ ਦੇ ਮੰਗ ਕਰ ਰਹੇ ਆ। ਉਹ ਪਹਿਲੇ ਜਥੇਦਾਰਾਂ ਨੇ ਨਹੀਂ ਸੁਣੀ, ਮੰਨ ਲੈਂਦੇ ਆ ਵੀ ਨਹੀਂ ਸੁਣੀ ਉਹਨਾਂ ਨੇ ਉਹਨਾਂ ਦੀ ਗੱਲ, ਤੇ ਅੱਜ ਤਾਂ ਉਹ ਵੀ ਹੁਣ ਬੋਲੀ ਜਾਂਦੇ ਨੇ ਨਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਹਨਾਂ ਦੀ ਗੱਲ ਸੁਣੀ ਆ, ਉਹ ਅੱਜ ਦੇ ਥੋੜੀ ਬੈਠੇ ਤਾਂ ਉਦੋਂ ਦਾ ਰੌਲਾ ਪਾ ਰਹੇ ਨੇਗੇ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹੜਾ ਗੱਲ ਸੁਣੀ ਉਹਨਾਂ ਦੀ, ਅੱਜ ਉਹ ਹੁਣ ਕਹਿ ਰਹੇ ਨੇਗੇ ਇਹ ਤਾਂ ਜੀ ਮਤਲਬ ਇੱਕ ਬੰਦੇ ਨੂੰ ਬਚਾਉਣ ਲਈ ਗੱਲ ਹੋ ਰਹੀ ਸੀ।
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਬਿਲਕੁਲ ਦਰੁਸਤ ਆ ਸੰਧੂ ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਆ। ਇਹ ਗੱਲ ਭਾਈ ਵਡਾਲਾ ਵੀ ਕਹਿੰਦੇ ਆ, ਕਹਿੰਦੇ ਵੀ ਜੇ ਤੁਸੀਂ ਇਹ ਸੋਚੋ ਵੀ ਆਮ ਆਦਮੀ ਪਾਰਟੀ ਨੇ ਕਾਰਵਾਈ ਕਰਤੀ, ਉਹਨਾਂ ਦੀ ਸਰਕਾਰ ਨੇ, ਕਹਿੰਦੇ ਸਾਨੂੰ ਹਾਈ ਕੋਰਟ ਜਾਣਾ ਪਿਆ, ਉੱਥੋਂ ਆਰਡਰ ਹੋਇਆ ਤਾਂ ਕਾਰਵਾਈ ਹੋਈ ਆ।
ਜੀ। ਉਹੀ ਤਾਂ ਗੱਲ ਆ ਜੀ, ਹੁਣ ਹਾਈ ਕੋਰਟ ਤੋਂ ਚਲੇ ਗਏ ਉੱਥੇ, ਜਿਹੜੀ ਗੱਲ ਆਪਾਂ ਪਹਿਲਾਂ ਮੈਂ ਕਰਕੇ ਹਟਿਆ, ਜਦੋਂ ਹਾਈ ਕੋਰਟ ਤੋਂ ਇਹ ਮਸਲੇ ਦਾ ਹੋ ਗਿਆ, ਸਰਕਾਰ ਨੂੰ ਆ ਗਿਆ ਵੀ ਭਾਈ ਇਹਦੇ ਤੇ ਮਤਲਬ ਕਾਰਵਾਈ ਕਰੋ, ਇਸ ਦੀ ਪੜਤਾਲ ਕਰੋ ਇਹ ਮਾਮਲੇ ਦੀ, ਤੇ ਸਰਕਾਰ ਨੂੰ FIR ਦਰਜ ਕਰਾਉਣੀ ਪਈ, ਤੇ ਸਰਕਾਰ ਦੇ ਹੱਥੋਂ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ ਆ। ਉਹ ਤਾਂ ਪਹਿਲਾਂ ਕਹਿੰਦੇ ਸੀਗੇ ਵੀ ਕਰ ਇਹਨਾਂ ਨੂੰ ਕਿਸੇ ਤਰੀਕੇ ਨਾਲ, ਉਹਨਾਂ ਨੂੰ ਪਤਾ ਹੀ ਆ ਵੀ ਪਹਿਲਾਂ ਬੇਅਦਬੀਆਂ 'ਚ ਫਸਿਆ ਵਾ, ਦੁਬਾਰੇ ਫੇਰ ਇਹ ਮਤਲਬ ਇਸ ਮਾਮਲੇ 'ਚ ਫੇਰ ਫਸਦੇ ਆ। ਉਹ ਲੈ ਕੇ FIR ਮਤਲਬ ਸਪੀਕਰ ਸਾਹਿਬ ਉੱਥੇ ਧਰਨੇ 'ਚ ਪਹੁੰਚ ਗਏ, ਉਹਨਾਂ ਨੇ ਵੀ ਮੌਕਾ ਨਹੀਂ ਗਵਾਇਆ ਰਾਜਨੀਤੀ ਦਾ। ਉਹ ਜੇ FIR high court ਦੇ ਹੁਕਮਾਂ ਤੇ ਹੋਈ ਸੀ, ਫਿਰ ਸਪੀਕਰ ਸਾਹਿਬ ਨੂੰ ਵੀ ਆਉਣ ਨਹੀਂ ਸੀ ਨਾ ਫੜਾਉਣ ਦੀ ਲੋੜ, ਉਹ ਵੀ ਤੇ ਰਾਜਨੀਤੀ ਕਰਨੀ ਚਾਹੁੰਦੇ ਆ ਇਸ ਮਾਮਲੇ ਤੇ ਜੀ।
ਸੰਧੂ ਸਾਹਿਬ, ਗੱਲ ਉਹੀ ਹੈ ਨਾ, ਰਾਜਨੀਤੀ ਤੇ ਹੋ ਰਹੀ, ਜਿੱਦਾਂ ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਤੁਸੀਂ ਦੱਸਿਆ ਸੀ ਵੀ ਇਹ ਪੰਥਕ ਮੁੱਦਾ ਨਹੀਂ ਹੈ, ਸਿਆਸੀ ਮੁੱਦਾ ਬਣ ਗਿਆ। ਤੇ ਹੁਣ ਇਹਦਾ ਕਿਉਂਕਿ ਹੁਣ 2027 ਦੀਆਂ ਚੋਣਾਂ ਬਿਲਕੁਲ ਲਾਗੇ ਆ, ਇਹ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਆਪਾਂ ਚਰਚਾ ਕਰਦੇ ਹੋਵਾਂਗੇ ਵੀ ਫਲਾਣੀ ਲੀਡਰ ਨੇ ਆਪ ਉਹਦੇ ਤੇ ਸ਼ਬਦੀ ਹਮਲਾ ਕੀਤਾ, ਫਲਾਣੇ ਨੇ ਆਹ ਕੀਤਾ, ਕਿਉਂਕਿ ਹੁਣ ਤਾਂ ਮਹੀਨੇ ਹੀ ਰਹਿ ਗਏ, ਸਾਲ ਵੀ ਨਹੀਂ ਰਹਿ ਗਿਆ, ਤੇ ਇਸੇ ਕਰਕੇ ਇਹਨੂੰ ਸਿਆਸੀ ਮੁੱਦਾ ਬਣਾਇਆ ਜਾ ਰਿਹਾ।
ਹਾਂਜੀ,
ਪਰ ਸਵਾਲ ਇਹ ਆ ਵੀ ਅਗਰ ਇਦਾਂ ਦੇ ਸੈਂਸਿਟਿਵ ਮਾਮਲੇ ਜਿਹੜੇ ਆ ਇਹਨੂੰ ਸਿਆਸਤ ਵਾਸਤੇ ਵਰਤਿਆ ਜਾਂਦਾ ਤੇ ਇਹ ਬੈਕਫਾਇਰ ਵੀ ਕਰ ਜਾਂਦੇ ਆ।
ਹਾਂ ਬਿਲਕੁਲ ਜੀ, ਇਹ ਪਹਿਲਾਂ ਹੋਏ ਨੇ, ਪਹਿਲਾਂ ਮਤਲਬ ਜੇ ਕਹੋ ਤੁਸੀਂ ਤਾਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਉਹਦੇ ਤੇ ਬੈਕਫਾਇਰ ਹੀ ਹੋਇਆ ਨਾ, ਉਹ ਕਿੱਥੇ ਪਿਆ ਅੱਜ, ਹਨਾ ਜੀ। ਉਹਨੇ ਵੀ ਤੇ ਇਸ ਤਰ੍ਹਾਂ ਵਰਤਣ ਦੀ ਕੋਸ਼ਿਸ਼ ਕੀਤੀ ਆ, ਪਰ ਆਹ ਜਿਹੜੀਆਂ ਹੁਣ ਵਰਤਣ ਦੇ ਲਈ ਨਵੀਆਂ ਪਿਰਤਾਂ ਪਾਈਆਂ ਗਈਆਂ ਨੇ ਨਾ, ਇਹ ਉਦੋਂ ਵੀ ਮਾੜੀਆਂ ਨੇਗੀਆਂ ਜੀ। ਜਿਹੜਾ ਕੁਛ ਨਵੀਆਂ ਪਿਰਤਾਂ ਪਾ ਰਹੇ ਨੇਗੇ, ਜਿਵੇਂ ਤੁਸੀਂ ਐਂ ਦੇਖੋ ਵੀ ਜਥੇਦਾਰ ਇਹਨਾਂ ਦੇ ਮੌਕੇ ਤੇ ਹੀ ਇਹਨਾਂ ਦੀ ਜਿਹੜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਮਤਲਬ ਸੇਵਾ ਸੰਭਾਲ ਆ, ਉਹ ਕਿਹੜੇ ਹਿਸਾਬ ਨਾਲ ਹੋਈ ਆ, ਹਨਾ, ਕਿਵੇਂ ਰਾਤ ਨੂੰ ਹੋਇਆ, ਉਹ ਸਾਰੀ ਮਰਜ਼ਾਦਾ ਸਵੇਰ ਦਾ ਟਾਈਮ ਦੇ ਕੇ ਉਹ ਜੀ ਮਤਲਬ ਉੱਥੇ ਹਮਲੇ ਤੋਂ ਰੋਕਣ ਤੋਂ ਹੋ ਗਿਆ, ਫਿਰ ਉਹ ਇਸ ਤਰ੍ਹਾਂ ਹੋਈ ਆ। ਤੇ ਹੁਣ ਮਤਲਬ ਉਹ ਤੋਂ ਬਾਅਦ ਵੀ ਕਿੰਨੇ ਇਸ ਤਰ੍ਹਾਂ ਦੇ ਮਾਮਲੇ ਆ ਜਿਹੜੇ ਕਿ ਮਤਲਬ ਸਭ ਤੋਂ ਜ਼ਿਆਦਾ ਮਰਜ਼ਾਦਾ ਦੀ ਗੱਲ ਕਰਨ ਵਾਲੇ, ਯਾਨੀ ਕੁਲਦੀਪ ਸਿੰਘ ਗੜਗੱਜ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਇਹਨਾਂ ਨੂੰ ਸੁਣਦੇ ਤੁਰੇ ਆ ਰਹੇ ਹਾਂ, ਇਹਨਾਂ ਦੀ ਕਥਾ ਸੁਣਦੇ ਆਉਂਦੇ ਹਾਂ ਜਦੋਂ ਇਹ ਕਥਾਵਾਚਕ ਦੇ ਤੌਰ ਤੇ ਸੀਗੇ, ਤੇ ਇਹੀ ਤਾਂ ਮਰਜ਼ਾਦਾ ਦੀ ਸਭ ਤੋਂ ਵੱਡੀ ਗੱਲ ਕਰਦੇ ਹੁੰਦੇ ਸੀਗੇ, ਤੇ ਇਹੀ ਹੁਣ ਨਵੀਆਂ ਮਰਜ਼ਾਦਾ ਮਤਲਬ ਇਹੀ ਕੁਝ ਕਿਸੇ ਵੇਲੇ ਜਿਹੜਾ ਸਪੋਕਸਮੈਨ ਵਾਲਾ ਜੋਗਿੰਦਰ ਸਿੰਘ ਸੀ ਉਹਨੂੰ ਬੁਲਾਇਆ ਗਿਆ ਸੀ ਅਕਾਲ ਤਖਤ ਸਾਹਿਬ ਤੇ, ਤੇ ਉਹ ਆਪਣਾ ਸਪਸ਼ਟੀਕਰਨ ਲੈ ਕੇ ਆਇਆ, ਉਹਨੂੰ ਕਹਿੰਦੇ ਸਕੱਤਰੇਤ ਚ ਆ, ਉਹ ਸਕੱਤਰੇਤ ਚ ਨਹੀਂ ਗਿਆ ਹੈਗਾ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਕੇ ਚਲਿਆ ਗਿਆ ਜੀ।
ਅੱਛਾ ਜੀ।
ਸੋ ਇਹ ਇਸ ਤਰ੍ਹਾਂ ਦਾ ਮਤਲਬ ਜਿਹੜਾ ਹੈਗਾ ਉਹਦਾ ਤਰਕ ਸੀਗਾ ਵੀ ਉੱਥੇ ਜਿਹੜਾ ਜਥੇਦਾਰ ਆ ਉਹ ਅਕਾਲ ਤਖਤ ਸਾਹਿਬ ਦਾ, ਉਹ ਗੁਰੂ ਮਹਾਰਾਜ ਦੀ ਜਿਹੜੀ ਫਸੀਲ ਤੇ ਹੈਗਾ, ਜਿਹੜਾ ਜਥੇਦਾਰ ਥਾਪਿਆ, ਜਿਹੜਾ ਵੀ ਹੁਕਮ ਕਰਨਾ ਕਿਸੇ ਨੂੰ ਉਹ ਫਸੀਲ ਤੋਂ ਹੋਣਾ ਚਾਹੀਦਾ।
ਹੁਣ
ਤੇ ਇੱਕ ਦਫ਼ਤਰ ਦੇ ਵਿੱਚ ਜੇ ਬੈਠਾ ਤਾਂ ਫਿਰ ਤਾਂ ਮੈਂ ਮਤਲਬ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਕੋਲੇ ਜਾਊਂਗਾ ਉੱਥੇ, ਉਹ ਕਹਿੰਦਾ ਵੀ ਮੈਂ ਉੱਥੇ ਨਹੀਂ ਜਾਣਾ ਹੈਗਾ, ਉਹਨੂੰ ਬਾਅਦ ਚ ਪੰਥ ਚੋਂ ਸੇਕਤਾ, ਪਤਾ ਨਹੀਂ ਫਿਰ ਉਹ ਬਾਅਦ ਚ ਕਿਵੇਂ ਗਾਹਾਂ ਦੀ ਗਾਹਾਂ ਗੱਲ ਉਹ ਅਜੇ ਤੱਕ ਚੱਲੀ ਜਾਂਦੀ ਆ। ਉਹ ਬੰਦਾ ਵੀ ਵਿਚਾਰਾ ਸੰਸਾਰ ਤੋਂ ਚਲਿਆ ਗਿਆ ਜੋਗਿੰਦਰ ਸਿੰਘ। ਪਰ ਗੱਲ ਇਹ ਆ ਵੀ ਇੱਕ ਨਵੀਆਂ ਪਰਤਾਂ ਤਾਂ ਇਹ ਪੈ ਰਹੀਆਂ ਨੇ ਨਾ ਜੇ ਇਸ ਤਰ੍ਹਾਂ ਕਰਾਂਗੇ, ਜਦੋਂ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੂੰ।
ਤੁਸੀਂ ਤੁਹਾਡੇ ਬਿਲਕੁਲ ਧਿਆਨ 'ਚ ਹੋਣਾ ਸੰਧੂ ਸਾਹਿਬ, ਤੁਹਾਡੇ ਧਿਆਨ 'ਚ ਹੋਣਾ 2 ਦਸੰਬਰ ਵਾਲਾ ਮਾਮਲਾ, ਜਦੋਂ ਸੁਖਬੀਰ ਬਾਦਲ ਤੇ ਉਹਨਾਂ ਦੀ ਸਾਰੀ ਕੈਬਨਿਟ ਨੂੰ ਤਲਬ ਕੀਤਾ ਗਿਆ ਸੀ।
ਹਾਂਜੀ ਹਾਂਜੀ
ਹੁਣ ਉੱਥੇ ਮਨਪ੍ਰੀਤ ਬਾਦਲ ਜਿਹੜੇ ਆ ਉਹ ਜਦੋਂ ਆਉਂਦੇ ਆ, ਮਨਜਿੰਦਰ ਸਿਰਸਾ ਆਉਂਦੇ ਆ, ਬਲਵੰਤ ਸਿੰਘ ਰਾਮੂਵਾਲੀਆ ਆਉਂਦੇ ਆ, ਤੇ ਉਹਨਾਂ ਨੂੰ ਉੱਥੇ ਖੜਾ ਨਹੀਂ ਕੀਤਾ ਜਾਂਦਾ, ਉਹਨਾਂ ਦਾ ਸਪਸ਼ਟੀਕਰਨ ਲਿਆ ਜਾਂਦਾ।
ਜੀ ਜੀ
ਯਾਨੀ ਕਿ ਜਦੋਂ ਗਿਆਨੀ ਰਘਬੀਰ ਸਿੰਘ ਹੋਣੀ ਜਥੇਦਾਰ ਅਕਾਲ ਤਖਤ ਸੀਗੇ, ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ 2 ਦਸੰਬਰ ਵਾਲਾ ਫੈਸਲਾ ਸੁਣਾਇਆ, ਉਹ ਕਹਿੰਦੇ ਵੀ ਤੁਸੀਂ ਆਪਣਾ ਲਿਖ ਕੇ ਸਪਸ਼ਟੀਕਰਨ ਜਿਹੜਾ ਉਹ ਦੇ ਜਾਓ। ਜੇ ਚਾਹੁੰਦੇ, ਐਡਾ ਵੱਡਾ ਮਸਲਾ ਸੀਗਾ ਤੇ ਉਹਨਾਂ ਨੂੰ ਉੱਥੇ ਉਹ ਖੜਾ ਕਰ ਸਕਦੇ ਸੀ, ਉਹਨਾਂ ਨੂੰ ਵੀ ਬਕਾਇਦਾ ਤੌਰ ਤੇ ਤਨਖਾਹ ਲਾਈ ਜਾ ਸਕਦੀ ਸੀ, ਪਰ ਉਹਨਾਂ ਨੇ ਉਹਨਾਂ ਦਾ ਸਪਸ਼ਟੀਕਰਨ ਲਿਆ ਤੇ ਤੋਰ ਦਿੱਤਾ ਉਹਨਾਂ ਨੂੰ।
ਜਾਂ ਫਿਰ ਉੱਥੇ ਇਹ ਵੀ ਕਿਹਾ ਜਾ ਸਕਦਾ ਵੀ ਤੁਸੀਂ ਪਤਿਤ ਸਿੱਖ ਹੋ, ਵੀ ਤੁਸੀਂ ਬਾਅਦ ਚ ਸਾਡੇ ਦਫ਼ਤਰ 'ਚ ਹਾਜ਼ਰ ਹੋਏ ਹੋ, ਇਹ ਵੀ ਨਹੀਂ ਨਾ ਕਿਹਾ ਵੀ ਆਇਓ ਤੁਸੀਂ ਭਾਈ, ਤੁਸੀਂ ਇੱਥੇ ਨਹੀਂ ਆਉਣਾ, ਤੁਸੀਂ ਸਕੱਤਰੇਤ 'ਚ ਆ ਜਾਓ, ਤੁਸੀਂ ਤਾਂ ਪਤਿਤ ਸਿੱਖ ਹੋ। ਪਰ ਇਹ ਹੁਣ ਨਵੀਂ ਗੱਲ ਹੀ ਹੈ ਵੀ ਉਹ ਪਤਿਤ ਸਿੱਖ ਆ ਤੇ ਉਹਨੂੰ ਅਸੀਂ ਉੱਥੇ ਮਤਲਬ ਸਕੱਤਰੇਤ ਦੇ ਵਿੱਚ ਤਲਬ ਕਰ ਦਿਆਂਗੇ। ਕੱਲ੍ਹ ਨੂੰ ਹੁਣ ਜੇ ਚਲੋ ਭਗਵੰਤ ਸਿੰਘ ਮਾਨ ਕਹਦੇ ਵੀ ਮੈਂ ਸਕੱਤਰੇਤ 'ਚ ਨਹੀਂ ਜਾਂਦਾ ਹੈਗਾ, ਕੀ ਬਣੂ ਇਸ ਮਾਮਲੇ ਦਾ? ਫਿਰ ਉਹਦੇ ਖਿਲਾਫ ਪ੍ਰਚਾਰ ਕਰਨ ਵੀ ਅਕਾਲ ਤਖਤ ਤੋਂ ਭਗੌੜਾ ਹੋ ਗਿਆ। ਉਹ ਕਹੂਗਾ ਮੈਨੂੰ ਕਿਹੜਾ ਅਕਾਲ ਤਖਤ ਤੇ ਬੁਲਾਇਆ ਗਾ, ਮੈਂ ਸਕੱਤਰੇਤ 'ਚ ਬੁਲਾਇਆ, ਮੈਂ ਕਿਸੇ ਦੇ ਦਫ਼ਤਰ 'ਚ ਨਹੀਂ ਜਾਂਦਾ, ਜਿਵੇਂ ਜੋਗਿੰਦਰ ਸਿੰਘ ਨੇ ਕਹਿਤਾ ਸੀ। ਫਿਰ ਉਹ ਜੋਗਿੰਦਰ ਸਿੰਘ ਨੂੰ ਤਾਂ ਪੰਥ ਤੋਂ ਸੇਕ ਤਾ, ਕੀ ਭਗਵੰਤ ਸਿੰਘ ਮਾਨ ਨੂੰ ਵੀ ਪੰਥ ਤੋਂ ਸੇਕ ਦੇਣਗੇ? ਜਾਂ ਉਹ ਕੱਲ੍ਹ ਨੂੰ ਆ ਕੇ ਆਪਣਾ ਲਿਖਤੀ ਰੂਪ ਚ ਆਵੇ, ਭਗਵੰਤ ਸਿੰਘ ਵੀ ਉਦਾਂ ਹੀ ਕਰੇ ਵੀ ਜਿਵੇਂ ਉਹ ਲਿਖਤੀ ਰੂਪ ਚ ਆਪਦੇ ਜਵਾਬ ਲਿਆਵੇ, ਉਹ ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਕੇ ਚਲਿਆ ਜਾਵੇ, ਫਿਰ ਕੀ ਹੋਊਗਾ? ਮਤਲਬ ਇਹਦੇ ਨਾਲ ਨਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਪੁੱਠੀਆਂ ਪਿਰਤਾਂ ਵੀ ਪੈ ਰਹੀਆਂ ਔਰ ਦਿੱਕਤਾਂ ਵੀ ਖੜੀਆਂ ਹੋਣਗੀਆਂ। ਇਹ ਮਸਲੇ ਆਪਣੀ ਰਾਜਨੀਤੀ ਦੇ ਲਈ ਇਹ ਕੌਮ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਉਲਝਾ ਰਹੇ ਨੇ ਅਸਲ ਦੇ ਵਿੱਚ, ਜਿਹਦਾ ਖਮਿਆਜਾ ਕੌਮ ਨੂੰ ਭੁਗਤਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ। ਅਕਾਲ ਤਖਤ ਸਾਹਿਬ ਦੀ ਮਾਣ ਮਰਜ਼ਾਦਾ ਨੂੰ ਇਹ ਵਧਾਉਣ ਦੀ ਬਜਾਏ ਨਾ ਉਹਨੂੰ ਠੇਸ ਮਾਰਨ ਦੀ ਕੋਸ਼ਿਸ਼ ਕਰ ਰਹੇ ਆ ਜੀ।
ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਲੋਕ ਜਿਹੜੇ ਆ ਉਲਝ ਜਾਣਗੇ, ਜ਼ਹਿਨੀ ਤੌਰ ਦੇ ਉੱਤੇ ਪਰੇਸ਼ਾਨ ਹੋ ਜਾਣਗੇ, ਦੁਚਿੱਤੀ 'ਚ ਪੈ ਜਾਣਗੇ ਵੀ ਇਹ ਬਣ ਕੀ ਰਿਹਾ। ਤੇ ਫਿਰ ਸੰਧੂ ਸਾਹਿਬ ਤੁਹਾਤੋਂ ਮਾੜਾ ਜਿਹਾ ਇਹ ਵੀ ਸਮਝਣਾ ਚਾਹੁੰਦੇ, ਫਿਰ ਇਹਦਾ 2027 ਤੇ ਕੀ ਅਸਰ ਪੈਂਦਾ? ਹਾਲਾਂ 2027 ਨੂੰ ਕੁਝ ਮਹੀਨੇ ਹੈਗੇ ਆ, ਉਦੋਂ ਤੱਕ ਡੈਂਟਿੰਗ ਪੈਂਟਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਲੋਕਾਂ ਦੀ ਜਦੋਂ ਇੱਕ ਵਾਰੀ ਰਾਏ ਬਣ ਜਾਂਦੀ ਹੈ ਨਾ, ਤੇ ਫਿਰ ਉਹ ਗਾਂਹ ਤੋਂ ਗਾਂਹ ਇੱਕ ਦੂਜੇ ਨਾਲ ਜਦੋਂ ਚੁੰਝ ਚਰਚਾ ਚੱਲਦੀ ਹੈ ਜਾਂ ਖੁੰਡ ਚਰਚਾ ਚੱਲਦੀ ਹੈ, ਫਿਰ ਉਹਦੇ ਚੋਂ ਪੱਕੀ ਜਿਹੀ ਹੋ ਜਾਂਦੀ ਹੈ।
ਹਾਂ, ਇਹਦੇ 'ਚ ਨਾ ਹੁਣ ਜਿਹੜੀਆਂ ਗੱਲਾਂ ਮਤਲਬ ਨਿਕਲ ਕੇ ਸਾਹਮਣੇ ਆ ਰਹੀਆਂ, ਇੱਕ ਤਾਂ ਗੱਲ ਇਹ ਹੈ ਵੀ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ ਬੇਅਦਬੀ ਤੋਂ ਬਾਅਦ ਜਿਹੜਾ ਮਾਹੌਲ ਸਿਰਜਿਆ ਗਿਆ ਹੈਗਾ, ਖਾਸ ਕਰਕੇ ਪੰਥਕ ਸਫਾਂ ਦੇ ਵਿੱਚ, ਉਹ ਬਾਦਲ ਦੇ ਵਿਰੁੱਧ ਹੋ ਰਿਹਾ, ਬਾਦਲ ਪਰਿਵਾਰ ਦੇ ਵਿਰੁੱਧ ਚੱਲਿਆ। ਉਹ ਇਸੇ ਕਰਕੇ ਅਕਾਲੀ ਦਲ ਇਸ ਹਾਸ਼ੀਏ ਤੇ ਗਿਆ, ਵਰਨਾ ਅਕਾਲੀ ਰਾਜਨੀਤੀ ਤਾਂ ਨਹੀਂ ਮਰੀ ਹੈਗੀ। ਜੇ ਅਸੀਂ ਗੱਲ ਕਰੀਏ ਪੰਥਕ ਰਾਜਨੀਤੀ ਨਹੀਂ ਮਰੀ। ਜੇ ਪੰਥਕ ਰਾਜਨੀਤੀ ਮਰੀ ਹੁੰਦੀ ਫਿਰ ਮਤਲਬ ਜੇਲ੍ਹ 'ਚ ਬੈਠਾ ਅੰਮ੍ਰਿਤਪਾਲ ਕਿਵੇਂ ਜਿੱਤ ਜਾਂਦਾ, ਸਰਬਜੀਤ ਕਿਵੇਂ ਜਿੱਤ ਜਾਂਦਾ? ਉਹ ਪੰਥਕ ਰਾਜਨੀਤੀ ਨੇ ਜਿਤਾਇਆ। ਉਹ ਉੱਥੇ ਪੰਥਕ ਰਾਜਨੀਤੀ ਤਾਂ ਜਿਉਂਦੀ ਅੱਜ ਵੀ। ਪੰਥਕ ਰਾਜਨੀਤੀ ਉਹਨਾਂ ਨੂੰ ਲੱਗਦਾ ਇਹ ਨਹੀਂ ਤਾਂ ਹੋਰ ਨਵਾਂ ਬਦਲ ਭਾਲ ਲਓ। ਉੱਥੇ ਨਾ ਉਹਨਾਂ ਕੋਲੇ ਕੋਈ ਮਤਲਬ ਉਹਨਾਂ ਦੀ ਕੋਈ ਪਾਰਟੀ ਹੈ, ਨਾ ਉਹਨਾਂ ਦੇ ਕੋਲੇ ਕੋਈ ਵਰਕਰ ਸੀ, ਨਾ ਉਹਨਾਂ ਕੋਲੇ ਕੋਈ ਇਨਫਰਾਸਟ੍ਰਕਚਰ ਹੈ। ਉਹ ਦੋ ਬੰਦੇ ਕਿਵੇਂ ਜਿੱਤ ਗਏ ਫਿਰ, ਹੈ ਨਾ ਜੀ? ਇਹ ਅਕਾਲੀ ਦਲ ਇੱਕ ਸੀਟ ਜਿੱਤਦਾ, ਉਹ ਦੋ ਜਿੱਤ ਜਾਂਦੇ ਆ। ਸੋ ਇਹ ਮਤਲਬ ਪੰਥਕ ਰਾਜਨੀਤੀ ਨਹੀਂ ਮਰੀ ਹੈਗੀ, ਪੰਥਕ ਰਾਜਨੀਤੀ ਅੱਜ ਵੀ ਜਿੰਦਾ ਗੀ, ਪੰਥਕ ਵੋਟ ਵੀ ਖੜੀ ਹੈ। ਹੁਣ ਰੌਲਾ ਇਹ ਹੈ ਵੀ ਜੇ ਜਿੰਨਾ ਮਤਲਬ ਜਿਹੜਾ ਕੁਝ ਹੋ ਰਿਹਾ ਹੈ, ਜੇ ਤੁਸੀਂ ਆਮ ਲੋਕਾਂ ਦੇ ਵਿੱਚ ਵਿਚਰ ਕੇ ਦੇਖੋਗੇ ਨਾ, ਜੇ ਥੱਲੇ ਆਮ ਲੋਕਾਂ ਦੇ ਜਦੋਂ ਗੱਲ ਕਰਦੇ ਆ ਤਾਂ ਆਮ ਲੋਕ ਭਗਵੰਤ ਸਿੰਘ ਮਾਨ ਨੂੰ ਇਹ 'ਚ ਸਹੀ ਕਹਿਣ ਲੱਗ ਗਏ ਆ ਵੀ ਵਾਕਈ ਇਹ ਗਲਤ ਕਰ ਰਹੇ ਨੇਗੇ। ਤੇ ਇਹ ਮਤਲਬ ਉਸ ਚੱਕਰ ਚ ਉਲਝਾਉਂਦੇ ਉਲਝਾਉਂਦੇ ਦੁਬਾਰੇ ਫੇਰ ਇਹਦਾ ਜਿਵੇਂ ਤੁਸੀਂ ਕਹਿਣਾ ਵੀ ਉਹ ਬੈਕ ਫਾਇਰ ਵਾਲੀ ਗੱਲ ਆ, ਇਹ ਅਕਾਲੀ ਦਲ ਨੂੰ ਵੀ ਜਿੰਨਾ ਇਹ ਅਕਾਲ ਤਖਤ ਸਾਹਿਬ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੇ ਆ, ਉਨਾ ਹੀ ਇਹ ਘਾਟੇ 'ਚ ਜਾ ਰਹੇ ਨੇਗੇ, ਉਨਾ ਹੀ ਇਹਨਾਂ ਨੂੰ ਪੰਥ ਜਿਹੜਾ ਇਲੈਕਸ਼ਨ ਦੇ ਵਿੱਚ ਵੀ ਨੁਕਸਾਨ ਹੋਣ ਵਾਲਾ ਹੈਗਾ। ਕਿਉਂਕਿ ਹੁਣ ਤੁਸੀਂ ਮੈਨੂੰ ਦੱਸੋ ਵੀ ਸ਼੍ਰੋਮਣੀ ਕਮੇਟੀ ਨਾਲ ਕਿੰਨੀਆਂ ਸੰਸਥਾਵਾਂ ਖੜੀਆਂ ਹੁੰਦੀਆਂ ਸੀਗੀਆਂ, ਨਿਹੰਗ ਜਥੇਬੰਦੀਆਂ, ਦਮਦਮੀ ਟਕਸਾਲ, ਇੱਧਰਲੇ ਉੱਧਰਲੇ।
ਕੋਈ ਵੀ ਨਹੀਂ ਆਇਆ,
ਇਸ ਮਾਮਲੇ 'ਚ ਕੱਲੀ ਕਿਉਂ ਪੈ ਗਈ ਆ ਸ਼੍ਰੋਮਣੀ ਕਮੇਟੀ? ਮੈਂ ਵੀ ਸੋਚਣ ਵਾਲੀ ਗੱਲ ਆ ਨਾ ਹੁਣ ਵੀ ਇਸ ਮਾਮਲੇ 'ਚ ਸ਼੍ਰੋਮਣੀ ਕਮੇਟੀ ਕੱਲੀ ਪੈ ਗਈ ਆ, ਇੱਕ ਵੀ ਇਹਨਾਂ ਨਾਲ ਜਥੇਬੰਦੀ ਖੜੀ ਨਹੀਂ ਹੈਗੀ ਇਸ ਵੇਲੇ। ਸੋ ਇਹਦਾ ਕੀ ਕਾਰਨ ਕੀ ਹੈ? ਇਹਦਾ ਕਾਰਨ ਭਗਵੰਤ ਸਿੰਘ ਮਾਨ ਤਾਂ ਨਹੀਂ ਹੈਗਾ। ਇਹ ਕਾਰਨ ਵੀ ਆਪਾਂ ਕਹੀਏ ਵੀ ਉਹ ਜਥੇਬੰਦੀਆਂ ਭਗਵੰਤ ਸਿੰਘ ਮਾਨ ਨਾਲ ਜਾ ਲੱਗੀਆਂ ਜਾਂ ਭਗਵੰਤ ਸਿੰਘ ਮਾਨ ਨੂੰ ਉਹਨਾਂ ਨੇ ਆਗੂ ਮੰਨ ਲਿਆ ਕੋਈ। ਇਹ ਇਹਨਾਂ ਦਾ ਮਤਲਬ ਘਟਾ ਜਿਹੜਾ ਇਹ ਆਪਣੇ ਆਪ ਹੋ ਰਿਹਾ, ਇਹ ਕਰ ਰਹੇ ਨੇਗੇ। ਇਹ ਅਸਰ ਫੇਰ ਪੈਣਾ ਇਸ ਗੱਲ ਦਾ ਜੀ, ਜੇ ਆਮ ਲੋਕਾਂ ਤੇ ਅਸਰ ਪਊ, ਜਿਹੜਾ ਗੱਲ ਦਾ ਆਮ ਲੋਕਾਂ ਤੇ ਅਸਰ ਪਊਗਾ ਉਹੀ ਗਾਹਾਂ 27 ਤੇ ਅਸਰ ਪੈਣਾਗਾ।
ਜੀ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਇਸ।